ਲੋਕ ਸਭਾ ਇਲੈਕਸ਼ਨਸ ਤਾਂ ਹੋ ਹਟੀਆਂ, ਪਰ ਉਹਨਾਂ ਇਲੈਕਸ਼ਨਸ ਦੇ ਹੋਣ ਤੋਂ ਬਾਅਦ ਇੱਕ ਖਲਾ ਪੈਦਾ ਹੋਇਆ ਜਿਸ ਨੂੰ ਹੁਣ ਜ਼ਿਮਨੀ ਚੋਣ ਕਰਕੇ ਭਰਿਆ ਜਾਵੇਗਾ। ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਜਲੰਧਰ ਦੇ ਵਿੱਚ ਤਾਂ ਹੋ ਹਟੀ ਹੈ, ਹੁਣ ਗਿੱਦੜਬਾਹਾ ਦੀ ਵਾਰੀ ਆਉਂਦੀ ਪਈ ਹੈ ਔਰ ਗਿੱਦੜਬਾਹਾ ਜ਼ਿਮਨੀ ਚੋਣ ਨੂੰ ਲੈ ਕੇ ਚਰਚਾਵਾਂ ਤੇਜ਼ ਹੋ ਗਈਆਂ ਨੇ। PPCC ਪ੍ਰਧਾਨ ਅਤੇ ਲੁਧਿਆਣਾ ਤੋਂ MP Amarinder Singh Raja Warring ਕਹਿੰਦੇ ਨੇ ਕਿ ਗਿੱਦੜਬਾਹਾ ਸੀਟ ਤੋਂ ਪੈਰ ਪਿਛਾਂਹ ਪੁੱਟਦੇ ਨਜ਼ਰ ਆ ਰਹੇ ਨੇ। ਚਰਚਾ ਚੱਲ ਰਹੀ ਸੀ ਕਿ ਗਿੱਦੜਬਾਹਾ ਤੋਂ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਚੋਣ ਲੜ ਸਕਦੇ ਨੇ, ਪਰ ਹੁਣ ਚਰਚਾਵਾਂ ਵੱਖਰੇ ਪੱਧਰ ਤੇ ਪਹੁੰਚ ਗਈਆਂ ਨੇ। ਹੁਣ ਤਾਂ ਇਹ ਕਿਹਾ ਜਾ ਰਿਹਾ ਹੈ ਕਿ ਰਾਜਾ ਵੜਿੰਗ ਗਿੱਦੜਬਾਹਾ ਛੱਡਦੇ ਨਜ਼ਰ ਆ ਰਹੇ ਨੇ, ਗਿੱਦੜਬਾਹਾ ਤੋਂ ਪਿਛਾਂਹ ਹਟਦੇ ਨਜ਼ਰ ਆ ਰਹੇ ਨੇ। ਇਹਦੇ ਕੁਝ ਮੁਖ਼ਤਲਿਫ ਕਾਰਨ ਵੀ ਦੱਸੇ ਗਏ ਨੇ। ਦਰਅਸਲ ਇਹ ਵੀ ਕਿਹਾ ਜਾ ਰਿਹਾ ਹੈ ਕਿ ਗਿੱਦੜਬਾਹਾ ਤੋਂ ਜ਼ਿਆਦਾ ਰਾਜਾ ਵੜਿੰਗ ਨੂੰ ਹੁਣ ਮੁਕਤਸਰ ਸਾਹਿਬ ਵਧੀਆ ਲੱਗਦਾ ਪਿਆ। ਹੁਣ ਮੁਕਤਸਰ ਸਾਹਿਬ ਵੱਲ ਨੂੰ ਰਾਜਾ ਵੜਿੰਗ ਜਿਹੜੇ ਨੇ ਉਹ ਵੱਧਦੇ ਨਜ਼ਰ ਆ ਰਹੇ ਨੇ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸੇ ਵਾਸਤੇ ਗਿੱਦੜਬਾਹਾ ਤੋਂ ਇਲੈਕਸ਼ਨਸ ਨਹੀਂ ਲੜਨਾ ਚਾਹੁੰਦੇ ਰਾਜਾ ਵੜਿੰਗ, ਕਿਉਂਕਿ ਜੇ ਉਹ ਗਿੱਦੜਬਾਹਾ ਤੋਂ ਇਲੈਕਸ਼ਨਸ ਇਸ ਵਾਰ ਲੜਦੇ ਨੇ, ਜ਼ਿਮਨੀ ਚੋਣ 'ਚ ਲੜਦੇ ਨੇ, ਜਾਂ ਉਹਨਾਂ ਦੀ ਜਿਵੇਂ ਧਰਮ ਪਤਨੀ ਦੇ ਬਾਰੇ ਚਰਚਾ ਚੱਲੀ ਸੀ ਉਹ ਲੜਦੇ ਨੇ, ਤਾਂ ਸੰਭਾਵਿਕ ਤੌਰ ਦੇ ਉੱਤੇ 2027 ਦੇ ਵਿੱਚ ਵੀ ਉਹਨਾਂ ਨੂੰ ਗਿੱਦੜਬਾਹਾ ਤੋਂ ਹੀ ਚੋਣ ਲੜਨੀ ਪਵੇਗੀ। ਖੈਰ, ਇਹ ਚਰਚਾਵਾਂ ਦਾ ਵਿਸ਼ਾ ਆ, ਪਰ ਚਰਚਾਵਾਂ ਇੱਥੇ ਤੱਕ ਸੀਮਿਤ ਨਹੀਂ, ਚਰਚਾਵਾਂ ਹੋਰ ਵੀ ਨੇ, ਕਾਰਨ ਦੱਸੇ ਗਏ ਨੇ। ਜਿਵੇਂ ਕਿਹਾ ਕਿ ਮੁਖ਼ਤਲਿਫ ਕਾਰਨ ਨੇ, ਉਹਨਾਂ ਮੁਖ਼ਤਲਿਫ ਕਾਰਨਾਂ ਦੇ ਵਿੱਚੋਂ ਇੱਕ ਕਾਰਨ ਤਾਂ ਇਹ ਹੈ ਕਿ CM Bhagwant Mann ਦੇ ਨਾਲ ਅੰਦਰ ਖਾਤੇ ਸੈਟਿੰਗ ਹੋ ਗਈ ਹੈ। ਚਰਚਾਵਾਂ ਇਹ ਵੀ ਨੇ ਕਿ ਸੈਟਿੰਗ ਐਦਾਂ ਹੀ ਗੱਲੀ ਬਾਤੀ ਨਹੀਂ ਹੋਈ, ਸੈਟਿੰਗ ਉਸ ਫਾਈਲ ਦੇ ਆਧਾਰ ਤੇ ਹੋਈ ਹੈ ਜਿਸ ਫਾਈਲ ਦੇ ਵਿੱਚ ਕਥਿਤ ਤੌਰ ਤੇ ਬੱਸਾਂ ਦੀਆਂ ਬੋਡੀਆਂ ਦਾ ਘੁਟਾਲਾ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਲਗਾਤਾਰ ਆਮ ਆਦਮੀ ਪਾਰਟੀ ਦੇ ਲੀਡਰ ਤੰਜ ਕੱਸਦੇ ਆਏ ਨੇ ਕਿ ਬੱਸਾਂ ਦੀਆਂ ਬੋਡੀਆਂ ਦਾ ਜਿਹੜਾ ਘੁਟਾਲਾ ਸਾਹਮਣੇ ਆਇਆ ਸੀ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਵੇਲੇ, ਉਹ ਘੁਟਾਲਾ ਅਜੇ ਵੀ ਫਾਈਲ ਦੇ ਵਿੱਚ ਬੰਦ ਹੈ ਔਰ ਪਿਆ ਹੋਇਆ। ਔਰ ਹੁਣ ਚਰਚਾਵਾਂ ਨੇ ਕਿ CM Bhagwant Mann ਨੇ ਉਸ ਫਾਈਲ ਨੂੰ ਦਿਖਾ ਦਿੱਤਾ ਰਾਜਾ ਵੜਿੰਗ ਨੂੰ ਔਰ ਇਸ ਫਾਈਲ ਦੇ ਆਧਾਰ ਦੇ ਉੱਤੇ ਸੈਟਿੰਗ ਹੋ ਗਈ ਹੈ। ਖੈਰ, ਇਹ ਇੱਕ ਚਰਚਾ ਹੈ, ਪਰ ਦੂਸਰੀ ਚਰਚਾ ਇਹ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਸੁਖਬੀਰ ਸਿੰਘ ਬਾਦਲ ਨਾਲ ਵੀ ਗੱਲ ਸਾਂਝੀ ਕਰ ਬੈਠੇ ਨੇ। ਸੁਖਬੀਰ ਸਿੰਘ ਬਾਦਲ ਦੇ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪੁਰਾਣੀ ਸਾਂਝ ਦੱਸੀ ਜਾਂਦੀ ਹੈ। ਇਸੇ ਸਾਂਝ ਦੇ ਚੱਲਦੇ ਹੋਏ ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦੇ ਨੇ ਕਿ ਪੈਰ ਪਿਛਾਂਹ ਖਿੱਚ ਰਹੇ ਨੇ ਕਿਉਂਕਿ ਅਕਾਲੀ ਦਲ ਗਿੱਦੜਬਾਹਾ ਵਿੱਚ ਪੈਰ ਜਮਾਉਣਾ ਚਾਹੁੰਦਾ। ਹੁਣ ਸਵਾਲ ਇਹ ਖੜਦਾ ਹੈ ਕਿ ਕੀ ਰਾਜਾ ਵੜਿੰਗ ਆਪਣੀ ਸੀਟ ਛੱਡਣਗੇ? ਕੀ ਰਾਜਾ ਵੜਿੰਗ ਜਿਸ ਸੀਟ ਦੇ ਉੱਤੋਂ ਜਿੱਤਦੇ ਆਏ ਨੇ ਲਗਾਤਾਰ, ਕੀ ਉਹ ਸੀਟ ਛੱਡ ਦਿੱਤੀ ਜਾਵੇਗੀ? 2012 ਦੇ ਵਿੱਚ ਚੋਣ ਜਿੱਤਦੇ ਨੇ, 2017 ਦੇ ਵਿੱਚ ਚੋਣ ਜਿੱਤਦੇ ਨੇ, 2022 ਦੇ ਵਿੱਚ ਚੋਣ ਜਿੱਤਦੇ ਨੇ। 3 ਸੈਸ਼ਨ ਇਸ ਸੀਟ ਉੱਤੇ ਵਿਧਾਇਕ ਰਹਿ ਚੁੱਕੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, PPCC ਪ੍ਰਧਾਨ ਨੇ ਕਾਂਗਰਸ ਦੇ ਔਰ ਹੁਣ ਲੁਧਿਆਣੇ ਤੋਂ MP ਨੇ। ਚਰਚਾਵਾਂ ਸੀਗੀਆਂ ਕਿ ਅੰਮ੍ਰਿਤਾ ਵੜਿੰਗ ਚੋਣ ਲੜ ਸਕਦੇ ਨੇ ਜ਼ਿਮਨੀ ਚੋਣ ਜਿਹੜੀ ਹੋਵੇਗੀ ਗਿੱਦੜਬਾਹਾ ਤੋਂ, ਪਰ ਹੁਣ ਚਰਚਾਵਾਂ ਇਹ ਕਹਿੰਦੀਆਂ ਨੇ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਉਹਨਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਮਹਿਜ਼ ਇੱਕ ਦੋ ਵਾਰ ਗੇੜਾ ਕੱਢਣ ਆਏ ਨੇ ਗਿੱਦੜਬਾਹਾ ਦੇ ਅੰਦਰ, ਹਲਕੇ ਦੇ ਅੰਦਰ, ਉਸ ਤੋਂ ਅਲੱਗਾ ਅਜੇ ਤੱਕ ਉਹ ਨਜ਼ਰ ਨਹੀਂ ਆ ਰਹੇ, ਜਦਕਿ ਆਮ ਆਦਮੀ ਪਾਰਟੀ ਬੜੀ ਤੇਜ਼ੀ ਦੇ ਨਾਲ ਅੱਗੇ ਵਧਦੀ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਨੇ ਕੈਬਨਿਟ ਮੰਤਰੀ ਅਮਨ ਅਰੋੜਾ ਦੀ ਡਿਊਟੀ ਲਾ ਦਿੱਤੀ ਹੈ ਕਿ ਉਹ ਹਲਕੇ ਦੇ ਵਿੱਚ ਜਾ ਕੇ ਤੇ ਪ੍ਰੋਗਰਾਮ ਉਲੀਕਣ ਸ਼ੁਰੂ ਕਰਨ ਆਪਣਾ ਪ੍ਰੋਗਰਾਮ, ਤਾਂ ਕਿ ਇਸ ਸੀਟ ਨੂੰ ਹਾਸਲ ਕੀਤਾ ਜਾ ਸਕੇ। ਆਮ ਆਦਮੀ ਪਾਰਟੀ ਪੱਬਾਂ ਭਾਰ ਹੋਈ ਨਜ਼ਰ ਆ ਰਹੀ ਹੈ ਔਰ ਹਲਕੇ ਦੇ ਅੰਦਰ ਵਿਚਰਨਾ ਸ਼ੁਰੂ ਕਰ ਦਿੱਤਾ ਗਿਆ, ਜਦਕਿ ਦੂਸਰੀਆਂ ਪਾਰਟੀਆਂ ਦੇ ਵੱਲੋਂ ਅਜੇ ਤੱਕ ਕੋਈ ਚਰਚਾ ਇੱਦਾਂ ਦੀ ਸਾਹਮਣੇ ਨਹੀਂ ਆਈ। ਹਾਲਾਂਕਿ ਮਹੀਨਾ ਵੱਧ ਤੋਂ ਵੱਧ ਘੱਟੋ ਘੱਟ ਸਵਾ ਮਹੀਨਾ ਜਿਹੜਾ ਉਹ ਕਹਿੰਦੇ ਰਹਿ ਗਿਆ ਹੈ ਜ਼ਿਮਨੀ ਚੋਣ ਗਿੱਦੜਬਾਹਾ ਦੀ ਹੋਣ ਨੂੰ, ਔਰ ਉਸੇ ਦੇ ਚੱਲਦੇ ਆਮ ਆਦਮੀ ਪਾਰਟੀ ਪੱਬਾਂ ਭਾਰ ਹੈ। ਹੋਵੇ ਵੀ ਕਿਉਂ ਨਾ, ਕਿਉਂਕਿ ਜਦੋਂ 2022 ਦੀ ਇਲੈਕਸ਼ਨ ਹੋਈ ਸੀ, ਵਿਧਾਨ ਸਭਾ ਚੋਣਾਂ ਹੋਈਆਂ ਸੀ, ਉਸ ਵੇਲੇ ਆਮ ਆਦਮੀ ਪਾਰਟੀ ਦੀ ਹਵਾ ਦੱਸੀ ਜਾਂਦੀ ਹੈ। ਆਮ ਆਦਮੀ ਪਾਰਟੀ ਦੇ 92 ਵਿਧਾਇਕ ਜਿੱਤੇ ਸਨ। 117 ਸੀਟਾਂ ਦੇ ਵਿੱਚੋਂ 92 ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ ਪਈਆਂ ਸਨ ਔਰ ਇਹ ਸਾਫ਼ ਪਤਾ ਲੱਗਦਾ ਹੈ ਕਿ ਕਿਸ ਹਾਲਾਤਾਂ ਦੇ ਵਿੱਚ ਬਾਕੀ ਲੀਡਰ ਹਾਰੇ ਸੀ। ਸਾਫ਼ ਪਤਾ ਲੱਗਦਾ ਹੈ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਸੀ, ਕਿਵੇਂ ਆਮ ਆਦਮੀ ਪਾਰਟੀ ਦਾ ਝੰਡਾ ਝੂਲਦਾ ਪਿਆ ਸੀ ਉਸ ਵੇਲੇ, ਕਿਵੇਂ ਹਵਾ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਸਪੋਰਟ ਦੇ ਵਿੱਚ ਵਗਦੀ ਪਈ ਸੀ। ਪਰ ਇਸ ਦੇ ਬਾਵਜੂਦ 2022 ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪਣਾ ਝੰਡਾ ਕਾਇਮ ਕੀਤਾ ਔਰ ਇੱਥੋਂ ਤੱਕ ਹੀ ਨਹੀਂ, ਸਗੋਂ ਗਿੱਦੜਬਾਹਾ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਜਿਨ੍ਹਾਂ ਦਾ ਨਾਮ ਪ੍ਰੀਤਪਾਲ ਸ਼ਰਮਾ ਦੱਸਿਆ ਜਾਂਦਾ ਹੈ, ਉਹ ਤੀਸਰੇ ਸਥਾਨ ਤੇ ਆਏ ਸਨ, ਯਾਨੀ ਕਿ ਵੋਟਾਂ ਹਾਸਲ ਕਰਕੇ ਤੀਸਰਾ ਸਥਾਨ ਹਾਸਲ ਕਰ ਪਾਏ ਸਨ। ਇੰਨਾ ਰੁਬਾਬ ਸੀ ਉਸ ਵੇਲੇ ਕਾਂਗਰਸ ਪਾਰਟੀ ਦਾ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ। ਪ੍ਰੀਤਪਾਲ ਸ਼ਰਮਾ ਜਿਹੜੇ ਆਮ ਆਦਮੀ ਪਾਰਟੀ ਨਾਲ ਤਾਲੁਕ ਰੱਖਦੇ ਨੇ, ਉਹਨਾਂ ਨੇ 38,881 ਵੋਟਾਂ ਹੀ ਹਾਸਲ ਕੀਤੀਆਂ ਸਨ 2022 ਦੀਆਂ ਵਿਧਾਨ ਸਭਾ ਇਲੈਕਸ਼ਨਸ ਦੇ ਵਿੱਚ, ਜਦਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਉਹ 50,998 ਵੋਟਾਂ ਹਾਸਲ ਕਰਦੇ ਨੇ। ਦੂਜੇ ਸਥਾਨ ਤੇ ਕੌਣ ਹੁੰਦਾ, ਇਹ ਬਹੁਤ ਮਹੱਤਵਪੂਰਨ ਹੈ। ਇਹਦੇ ਨਾਲ ਸਾਰੀ ਬਿਰਤਾਂਤ ਜਿਹੜਾ ਹੈ ਉਹ ਸਾਹਮਣੇ ਪੇਸ਼ ਆ ਜਾਏਗਾ, ਜੋ ਕੁਝ ਵਾਪਰ ਰਿਹਾ ਉਹ ਸਾਹਮਣੇ ਪਤਾ ਲੱਗ ਜਾਵੇਗਾ। ਦੂਜੇ ਸਥਾਨ ਤੇ ਰਹਿੰਦੇ ਨੇ ਹਰਦੀਪ ਸਿੰਘ ਡਿੰਪੀ ਢਿੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਜਿਨ੍ਹਾਂ ਨੇ 49,649 ਵੋਟਾਂ ਹਾਸਲ ਕੀਤੀਆਂ, ਦੂਜੇ ਸਥਾਨ ਦੇ ਉੱਤੇ ਆਪਣਾ ਦਬਦਬਾ ਬਣਾਇਆ। ਇਹ ਗਿੱਦੜਬਾਹਾ ਦੀ ਉਹ ਸੀਟ ਹੈ ਜਿੱਥੇ ਆਮ ਆਦਮੀ ਪਾਰਟੀ ਦੇ ਪ੍ਰਭਾਵ ਵੇਲੇ ਵੀ ਆਮ ਆਦਮੀ ਪਾਰਟੀ ਤੀਜੇ ਸਥਾਨ ਤੇ ਆਈ ਸੀ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੂਜੇ ਸਥਾਨ ਤੇ ਆ ਗਈ ਸੀ। ਸ਼੍ਰੋਮਣੀ ਅਕਾਲੀ ਦਲ ਨੇ ਦੂਜਾ ਸਥਾਨ ਹਾਸਲ ਕਰ ਲਿਆ ਸੀ। ਡਿੰਪੀ ਢਿੱਲੋਂ ਜਿਹੜੇ ਨੇ ਉਹ ਦੂਜੇ ਸਥਾਨ ਦੇ ਉੱਤੇ ਆ ਪਹੁੰਚੇ ਸੀ 49,649 ਵੋਟਾਂ ਦੇ ਨਾਲ, ਜਦਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਉਹ 50,998 ਵੋਟਾਂ ਦੇ ਨਾਲ ਪਹਿਲੇ ਸਥਾਨ ਦੇ ਉੱਤੇ ਰਹੇ। ਖੈਰ, ਇਹ ਸੀਟ, ਇਹ ਜਿੱਤ ਅਮਰਿੰਦਰ ਸਿੰਘ ਰਾਜਾ ਵੜਿੰਗ ਵਾਸਤੇ ਵੱਡੀ ਜਿੱਤ ਰਹੀ ਸੀ, ਪਰ ਹੁਣ ਸਵਾਲ ਇਹ ਖੜਦਾ ਪਿਆ ਕਿ ਰਾਜਾ ਵੜਿੰਗ ਕਹਿੰਦੇ ਪੈਰ ਪਿਛਾਂਹ ਵੱਲ ਨੂੰ ਖਿੱਚਦੇ ਪਏ ਨੇ ਇਸ ਸੀਟ ਦੇ ਉੱਤੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੂਸਰੇ ਨੰਬਰ ਤੇ ਰਹੀ ਹੈ। ਸੁਭਾਵਿਕ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਸ ਸੀਟ ਦੇ ਉੱਤੇ ਆਪਣਾ ਦਬਦਬਾ ਬਣਾਉਣਾ ਚਾਹੇਗੀ ਔਰ ਆਮ ਆਦਮੀ ਪਾਰਟੀ ਤੀਸਰੇ ਨੰਬਰ ਤੇ ਸੀ ਆਪਣੇ ਰੁਬਾਬ ਵੇਲੇ ਵੀ, ਆਪਣੇ ਪ੍ਰਭਾਵ ਵੇਲੇ ਵੀ। ਇਸ ਵਾਸਤੇ ਆਮ ਆਦਮੀ ਪਾਰਟੀ ਹੁਣ ਇਸ ਸੀਟ ਨੂੰ ਵੀ ਐਕਵਾਇਰ ਕਰਨਾ ਜ਼ਰੂਰ ਚਾਹੁੰਦੀ ਹੋਵੇਗੀ, ਜਿਸ ਵਾਸਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਹਲਕੇ ਦੇ ਵਿੱਚ ਕਹਿੰਦੇ ਭੇਜ ਦਿੱਤਾ ਗਿਆ। ਜਦਕਿ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹ ਡਿੰਪੀ ਢਿੱਲੋਂ ਤੇ ਹੀ ਦਾਅ ਖੇਡ ਸਕਦਾ। ਇੱਥੇ ਇਹ ਵੀ ਦੱਸ ਦਿੰਨੇ ਆ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਬਾਰੇ ਚਰਚਾ ਚੱਲਦੀ ਪਈ ਸੀ ਕਿ ਸੁਖਬੀਰ ਸਿੰਘ ਬਾਦਲ ਇਸ ਸੀਟ ਦੇ ਉੱਤੇ ਉਮੀਦਵਾਰੀ ਕਰ ਸਕਦੇ ਨੇ, ਪਰ ਇਹਦੇ ਤੋਂ ਵੀ ਹੁਣ ਦਰਕਿਨਾਰ ਹੁੰਦੇ ਨਜ਼ਰ ਆ ਰਹੇ ਨੇ ਸੁਖਬੀਰ ਬਾਦਲ। ਚਰਚਾਵਾਂ ਨੇ ਕਿ ਇਸ ਸੀਟ ਦੇ ਉੱਤੇ ਸੁਖਬੀਰ ਬਾਦਲ ਨਹੀਂ ਸਗੋਂ ਡਿੰਪੀ ਢਿੱਲੋਂ ਹੀ ਵਿਧਾਨ ਸਭਾ ਜਿਮਨੀ ਚੋਣ ਜਿਹੜੀ ਆ ਉਹ ਲੜਨਗੇ। ਪਰ ਇਹ ਗੱਲ ਇੱਥੇ ਹੀ ਮੁੱਕਦੀ ਨਹੀਂ ਹੈ, ਕਾਂਗਰਸ ਪਾਰਟੀ ਦਾ ਵੀ ਇਹਦੇ ਵਿੱਚ ਵੱਡਾ ਇਤਿਹਾਸ ਰਿਹਾ ਔਰ ਦੂਜੇ ਪਾਸੇ ਅਕਾਲੀ ਦਲ ਦਾ। ਕਾਂਗਰਸ ਪਾਰਟੀ ਦੇ ਵਿੱਚ 2012, 2017 ਅਤੇ 2022 ਇਹ ਤਿੰਨ ਸੈਸ਼ਨ ਜਿਹੜੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮਾਣੇ ਨੇ। ਪਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੋ ਵੱਡੇ ਲੀਡਰ ਇਸ ਸੀਟ ਦੇ ਉੱਤੇ ਲੰਮੇ ਸਮੇਂ ਤੱਕ ਰੁਕੇ ਨੇ। ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਮਨਪ੍ਰੀਤ ਸਿੰਘ ਬਾਦਲ ਦੀ। ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ, ਹੁਣ ਉਹ ਬੀਜੇਪੀ ਦੇ ਵਿੱਚ ਨੇ। ਮੁੱਢ ਵਿੱਚ ਆ ਕੇ 2007 ਤੋਂ ਬਾਅਦ ਉਹ ਕਾਂਗਰਸ ਦਾ ਵੀ ਪੱਲਾ ਫੜ ਲੈਂਦੇ ਨੇ। ਖੈਰ, ਜੇ ਗੱਲ ਕਰੀਏ ਮਨਪ੍ਰੀਤ ਸਿੰਘ ਬਾਦਲ ਦੀ ਤਾਂ 1995 ਦੇ ਵਿੱਚ ਜ਼ਿਮਨੀ ਚੋਣ ਹੁੰਦੀ ਹੈ, ਜਿਸ ਦੌਰਾਨ ਉਹ ਇਸ ਸੀਟ ਦੇ ਉੱਤੇ ਚੁਣੇ ਜਾਂਦੇ ਨੇ, ਜਿੱਤਦੇ ਨੇ। ਉਸ ਤੋਂ ਬਾਅਦ 1997 ਦੇ ਵਿੱਚ ਮਨਪ੍ਰੀਤ ਬਾਦਲ ਗਿੱਦੜਬਾਹਾ ਤੋਂ ਜਿੱਤਦੇ ਨੇ। ਉਸ ਤੋਂ ਬਾਅਦ 2002 ਦੇ ਵਿੱਚ ਮਨਪ੍ਰੀਤ ਬਾਦਲ ਇਸ ਸੀਟ ਤੋਂ ਜਿੱਤਦੇ ਨੇ ਤੇ ਫਿਰ 2027 ਦੇ ਵਿੱਚ ਮਨਪ੍ਰੀਤ ਬਾਦਲ ਦੀ ਜਿੱਤ ਹੁੰਦੀ ਹੈ। ਖੈਰ, ਇਹਦੇ ਆਧਾਰ ਦੇ ਉੱਤੇ ਸਾਫ਼ ਪ੍ਰਤੀਤ ਹੁੰਦਾ ਹੈ ਕਿ ਮਨਪ੍ਰੀਤ ਬਾਦਲ ਨੇ ਵੀ ਲੰਮਾ ਸਮਾਂ ਇਹ ਸੀਟ ਜਿਹੜੀ ਹੈ ਉਹ ਮਾਣੀ ਹੈ, ਇਸ ਸੀਟ ਦਾ ਨਿੱਘ ਜਿਹੜਾ ਉਹ ਮਾਣਿਆ। ਪਰ ਸਿਰਫ ਮਨਪ੍ਰੀਤ ਬਾਦਲ ਨਹੀਂ ਸਗੋਂ ਪ੍ਰਕਾਸ਼ ਸਿੰਘ ਬਾਦਲ ਵੀ ਲੰਮੇ ਸਮੇਂ ਤੱਕ ਇਸ ਸੀਟ ਦੇ ਉੱਤੇ ਰਹੇ ਨੇ। ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਇਸ ਸੀਟ ਦੇ ਉੱਤੇ ਲੰਮੇ ਸਮੇਂ ਵਿਧਾਇਕ ਦੇ ਤੌਰ ਦੇ ਉੱਤੇ ਰਹੇ ਨੇ, ਜਿਸ ਤੋਂ ਇਹ ਸਾਫ਼ ਪਤਾ ਲੱਗਦਾ ਹੈ ਕਿ ਅਕਾਲੀ ਦਲ ਦਾ ਔਰ ਕਾਂਗਰਸ ਪਾਰਟੀ ਦਾ ਇਸ ਸੀਟ ਦੇ ਉੱਤੇ ਕਿੰਨਾ ਪ੍ਰਭਾਵ ਹੈ। ਵਿੱਚ ਵਿਚਾਲੇ ਕਾਂਗਰਸ ਪਾਰਟੀ ਨੇ 1992 ਦੇ ਕਰੀਬ ਇਸ ਸੀਟ ਦੇ ਉੱਤੇ ਦੁਬਾਰਾ ਆਪਣਾ ਦਬਦਬਾ ਕਾਇਮ ਕੀਤਾ ਸੀ, ਪਰ 2007 ਤੋਂ ਬਾਅਦ ਜਦੋਂ 2012 ਆਉਂਦਾ ਤੇ ਇਸ ਸੀਟ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਜਿੱਤ ਹਾਸਲ ਕਰ ਲੈਂਦੇ ਨੇ। ਯਾਨੀ ਕਿ ਮਨਪ੍ਰੀਤ ਬਾਦਲ ਦੀ ਜਿਹੜੀ ਲੈਗੇਸੀ 1995 ਤੋਂ ਤੁਰਦੀ ਆ ਰਹੀ ਸੀ, ਉਹ ਅੰਤ ਦੇ ਵਿੱਚ 2007 ਦੀਆਂ ਵਿਧਾਨ ਸਭਾ ਚੋਣਾਂ ਜਿੱਤਣ ਮਗਰੋਂ 2012 ਦੇ ਵਿੱਚ ਟੁੱਟ ਜਾਂਦੀ ਹੈ। ਹੁਣ ਸੁਭਾਵਿਕ ਤੌਰ ਦੇ ਉੱਤੇ ਕਾਂਗਰਸ ਪਾਰਟੀ ਵੀ ਓਨਾ ਹੀ ਚਾਹੁੰਦੀ ਹੋਵੇਗੀ ਇਸ ਸੀਟ ਨੂੰ ਜਿੰਨਾ ਆਮ ਆਦਮੀ ਪਾਰਟੀ ਚਾਹ ਰਹੀ ਹੈ ਔਰ ਜਿੰਨਾ ਅਕਾਲੀ ਦਲ ਇਸ ਸੀਟ ਨੂੰ ਚਾਹੁੰਦੀ ਹੋਵੇਗੀ। ਹੁਣ ਸਵਾਲ ਇਹ ਹੈ ਕਿ ਇਸ ਉੱਤੇ ਬਣੇਗਾ ਕੀ, ਸਵਾਲ ਇਹ ਹੈ ਕਿ ਇਸ ਸੀਟ ਦੇ ਉੱਤੇ ਹੋਵੇਗਾ ਕੀ, ਸੰਗਰਾਮ ਕਿਸ ਤਰ੍ਹਾਂ ਦਾ ਹੋਵੇਗਾ। ਚਰਚਾਵਾਂ ਤਾਂ ਇੱਥੋਂ ਤੱਕ ਆ ਰਹੀਆਂ ਕਿ ਆਮ ਆਦਮੀ ਪਾਰਟੀ ਦੇ ਨਾਲ ਸੰਪਰਕ ਦੇ ਵਿੱਚ ਨੇ ਡਿੰਪੀ ਢਿੱਲੋਂ, ਜਿਹੜੇ 2022 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰੀ ਕਰ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਕੋਲ ਅਜੇ ਤੱਕ ਆਪਣਾ ਕੋਈ ਉਮੀਦਵਾਰ ਗਿੱਦੜਬਾਹਾ ਤੋਂ ਪੇਸ਼ ਕਰਨ ਵਾਲਾ ਨਹੀਂ ਹੈ। ਇਸ ਵਾਸਤੇ ਕਿਹਾ ਜਾ ਰਿਹਾ ਕਿ ਡਿੰਪੀ ਢਿੱਲੋਂ ਜਿਹੜੇ ਨੇ ਉਹ ਗੱਲਬਾਤ ਦੇ ਵਿੱਚ ਦੱਸੇ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਨਾਲ। ਆਮ ਆਦਮੀ ਪਾਰਟੀ ਕੋਸ਼ਿਸ਼ ਕਰ ਰਹੀ ਹੈ ਡਿੰਪੀ ਢਿੱਲੋਂ ਦੇ ਨਾਲ ਗੱਲਬਾਤ ਕਰਨ ਦੀ, ਇਹ ਵੀ ਚਰਚਾਵਾਂ ਚੱਲਦੀਆਂ ਪਈਆਂ ਨੇ। ਹੁਣ ਸਵਾਲ ਇਹ ਹੈ ਕਿ ਜੇ ਡਿੰਪੀ ਢਿੱਲੋਂ ਚਲੇ ਜਾਂਦੇ ਨੇ ਤਾਂ ਸੁਖਬੀਰ ਬਾਦਲ ਜਿਹੜੇ ਸੱਖਣੇ ਹੋ ਜਾਣਗੇ, ਕਿਉਂਕਿ ਡਿੰਪੀ ਢਿੱਲੋਂ ਇੱਕ ਸਟਰੋਂਗ ਕੰਟੈਸਟੈਂਟ ਨੇ। ਉਹਨਾਂ ਨੇ ਆਮ ਆਦਮੀ ਪਾਰਟੀ ਦੇ ਰੁਬਾਬ ਦੇ ਵਿੱਚ ਸੈਕੰਡ ਪੋਜੀਸ਼ਨ ਹਾਸਲ ਕਰਨ ਦੀ ਹਿਮਾਕਤ ਕੀਤੀ ਸੀ ਔਰ ਉਹਨਾਂ ਨੇ ਸੈਕੰਡ ਪੋਜੀਸ਼ਨ ਜਿਹੜੀ ਆ ਉਹ ਹਾਸਲ ਵੀ ਕੀਤੀ ਸੀ। ਖੈਰ, ਕੀ ਕੁਝ ਹੁੰਦਾ ਆ ਇਸ ਸੀਟ ਦੇ ਉੱਤੇ, ਕਿਉਂਕਿ ਸਿਆਸੀ ਸੰਗਰਾਮ ਬੜਾ ਤਗੜਾ ਇਸ ਸੀਟ ਦੇ ਉੱਤੇ। ਤਿੰਨ ਪਾਰਟੀਆਂ, ਆਮ ਆਦਮੀ ਪਾਰਟੀ ਜਿਹੜੀ ਸੱਤਾ ਦੇ ਵਿੱਚ ਹੈ, ਸ਼੍ਰੋਮਣੀ ਅਕਾਲੀ ਦਲ ਜਿਹਦਾ ਪਤਨ ਹੋਣ ਜਾ ਰਿਹਾ ਹੈ, ਕਦੀ ਵੀ ਹੋ ਸਕਦਾ ਹੈ, ਇਹ ਵੀ ਚਰਚਾਵਾਂ ਨੇ, ਔਰ ਤੀਸਰੀ ਕਾਂਗਰਸ ਪਾਰਟੀ। ਤਿੰਨੋਂ ਹੀ ਦਿੱਗਜ ਪਾਰਟੀਆਂ ਔਰ ਤਿੰਨਾਂ ਦੇ ਵਿੱਚ ਸੰਗਰਾਮ ਓਨਾ ਹੀ ਤਗੜਾ ਜਿੰਨਾ ਇਹਨਾਂ ਤਿੰਨਾਂ ਪਾਰਟੀਆਂ ਦੇ ਸੀਟ ਦੇ ਨਾਲ ਜੁੜੇ ਹੋਏ ਇਤਿਹਾਸ ਨੇ। ਕੀ ਹੋਵੇਗਾ ਇਹ ਆਉਂਦਾ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.